ਗੌਰਮੈਂਟ ਜਿੰਨੀਆਂ ਚੀਜ਼ਾਂ ਪਰਚੇਜ ਕਰਦੀ ਆ ਆਪ, ਗੌਰਮੈਂਟ ਦੇ ਡਿਪਾਰਟਮੈਂਟ ਜਾਂ ਲੋਕਲ ਬਾਡੀ, ਉਹ ਕਿਵੇਂ ਕਰਦੀ ਹੈ? ਜਿਹੜੇ ਵੱਡੇ ਪ੍ਰੋਜੈਕਟ ਨੇ ਉਹਦੇ ਟੈਂਡਰ ਕਾਲ ਕਰਦੇ ਨੇ, ਜਿਹੜੇ ਛੋਟੇ ਕੋਈ ਖਰਚੇ ਹੁੰਦੇ ਨੇ ਉਹਦੀਆਂ ਕੋਟੇਸ਼ਨਾਂ ਕੋਟੇਸ਼ਨਾਂ ਲੈ ਲੈਂਦੇ ਨੇ। ਪਰ ਇਹ ਪੰਚਾਇਤੀ ਰਾਜ ਪੰਚਾਇਤਾਂ ਨਾਲ ਕਿਉਂ ਧੱਕਾ ਹੈ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਨਾਲ? ਤੁਸੀਂ ਨਹੀਂ ਕਰ ਸਕਦੇ। ਤੁਹਾਡਾ ਡੀਸੀ ਤੈਅ ਕਰੂਗਾ ਤੁਹਾਡੀ ਇੱਟ ਦਾ ਰੇਟ ਇਹ ਹੈ, ਤੁਹਾਡਾ ਡੀਸੀ ਤੈਅ ਕਰੂਗਾ ਕਿ ਤੁਹਾਡੇ ਸੀਮਿੰਟ ਦਾ ਥੈਲਾ ਇੰਨੇ ਦਾ। ਔਰ ਬੜੀ ਵਾਰ ਇਹ ਵਾਪਰਦਾ ਕਿ ਮਾਰਕੀਟ ਰੇਟ ਹੋਰ ਹੁੰਦਾ ਤੇ ਬਾਕੀ ਦੀਆਂ ਚੀਜ਼ਾਂ ਹੋਰ ਹੁੰਦੀਆਂ ਨੇ। ਉੱਥੇ ਫਸਦਾ ਫਿਰ ਸਰਪੰਚ ਜਾ ਕੇ, ਸੈਕਟਰੀ ਕਹਿੰਦਾ ਸਰਪੰਚ ਕੋਈ ਨਹੀਂ, ਇਹ ਵਾਧਾ ਘਾਟਾ ਕਰ ਲਾਂਗੇ, ਦੋ ਹਜ਼ਾਰ ਵਾਧੂ ਪਾ ਦਿੰਦੇ ਆ ਇਹਦੇ ਚ ਲਿਆ ਕੇ, ਔਰ ਉਹ ਦੋ ਹਜ਼ਾਰ ਹੀ ਫਸਾ ਦਿੰਦਾ। ਅੱਗੇ ਪੰਜ ਸਾਲ ਉਹ ਐਕਸਪਲੋਇਟ ਹੁੰਦਾ ਰਹਿੰਦਾ ਉਸ ਤੋਂ ਬਾਅਦ ਵੀ ਨਹੀਂ ਤਾਂ ਪਰਚੀ ਹੈ ਤੇਰੀ, ਦੇਖ ਲੈ ਇਹ ਗਲਤ ਪਾਇਆ ਹੋਇਆ ਨਾ, ਉਹ ਤਾਂ ਪੰਜਾਹ ਪੈਸੇ ਦਾ ਬਿੱਲ ਵੀ ਸਾਬਤ ਹੋ ਜੇ ਤਾਂ ਵੀ ਹੈ। ਅਸੀਂ ਇਸ ਲਈ ਕਿਉਂ ਡਿਮਾਂਡ ਨਹੀਂ ਕੀਤੀ ਕਿ ਅਸੀਂ ਚੋਰ ਠੱਗ ਥੋੜ੍ਹੀ ਆ, ਅਸੀਂ ਵੀ ਟੈਂਡਰ ਪਵਾ ਲਾਂਗੇ, ਅਸੀਂ ਵੀ ਕੋਟੇਸ਼ਨਾਂ ਲੈ ਲਾਂਗੇ, ਅਸੀਂ ਉਸ ਹਿਸਾਬ ਨਾਲ ਕਿਉਂ ਆਪ ਕੰਮ ਨਹੀਂ ਕਰ ਸਕਦੇ? ਇਹਦਾ ਮਤਲਬ ਨਜ਼ਰੀਏ ਦਾ ਕੁਐਸਚਨ ਹੈ। ਅਜੇ ਤੱਕ ਪਿੰਡਾਂ ਦੀ ਨੁਮਾਇੰਦਗੀ ਕਰ ਰਹੀ ਜਿਹੜੀ ਲੀਡਰਸ਼ਿਪ ਹੈ, ਉਹਦੇ ਨਾਲ ਗੌਰਮੈਂਟ ਦੋ ਦਰਜੇ ਦਾ ਸਲੂਕ ਇਸ ਕਰਕੇ ਕਰਦੀ ਹੈ ਕਿ ਇਹ ਅਨਪੜ੍ਹ ਨੇ, ਇਹ ਕਰਪਟ ਨੇ, ਇਹ ਨਹੀਂ ਸੋਝੀ ਇਹਨਾਂ ਨੂੰ ਅਜੇ ਆਪਣਾ ਸਿਸਟਮ ਚਲਾਉਣ ਦੀ। ਕਿ ਇਸ ਇੱਕ ਦੇਸ਼ ਦੇ ਵਿੱਚ ਇਸ ਲੈਵਲ ਦਾ ਪ੍ਰਬੰਧ ਜਿਹੜਾ ਦੋ ਦਰਜੇ ਦੇ ਸ਼ਹਿਰੀ ਵਾਲਾ ਚੱਲਦਾ ਹੋਵੇ, ਤਾਂ ਇਹ ਸਾਡੇ ਨੁਮਾਇੰਦਿਆਂ ਨੇ ਕਦੋਂ ਆਵਾਜ਼ ਉਠਾਈ ਹੈ ਕਿ ਜੀ ਸਾਨੂੰ ਕਿਉਂ ਸਮਝਿਆ ਜਾ ਰਿਹਾ ਹੈ, ਸਾਨੂੰ ਇਹ ਰਾਈਟ ਕਿਉਂ ਨਹੀਂ ਦਿੰਦੇ? ਇੱਕ ਇਹ ਜਿਹੜਾ ਸਾਡੇ ਲਈ ਜਿਹੜਾ ਕਾਨੂੰਨ ਬਣਿਆ, ਜਿਹੜੇ ਸੰਵਿਧਾਨ 'ਚ ਸੋਧ ਹੋਈ ਹੈ, ਉਹ ਵੀ ਜੇ ਲਾਗੂ ਨਹੀਂ ਹੋ ਰਹੀ, ਉਦੋਂ ਬਾਅਦ ਪੰਚਾਇਤਾਂ ਦੀ ਕਾਰਗੁਜ਼ਾਰੀ ਦਾ ਸਵਾਲ ਉਦੋਂ ਬਾਅਦ ਆਏਗਾ। ਤਾਂ ਕਿਹੋ ਜਿਹੇ ਨੁਮਾਇੰਦੇ ਚੁਣੇ ਅਸੀਂ ਤੀਹ ਸਾਲਾਂ ਦੇ ਦੌਰਾਨ? ਸਮਝ ਲਓ ਤੀਹ ਸਾਲਾਂ ਦੇ ਨੁਮਾ ਦੌਰਾਨ ਜਿਹੜੇ ਸਾਡੇ ਕੋਲ ਸਤਾਨਵੇਂ ਹਜ਼ਾਰ ਪੰਚ ਹੈ। ਅੱਜ ਪੰਚਾਇਤਾਂ ਅਸੀਂ ਬਹੁਤ ਬਣਾਈਆਂ ਨੇ, ਇੱਕ ਪਿੰਡ 'ਚ ਵੀ ਜੇ ਲੀਡਰ ਨੂੰ ਸ਼ੂਟ ਨਹੀਂ ਕਰਦਾ ਇੱਕ ਹੋਰ ਬਣਾ ਦਿੰਦਾ। ਐਤਕੀ ਨਵੀਆਂ ਹੁਣ ਆ ਗਈਆਂ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਤੱਕ ਪੰਚਾਇਤਾਂ ਬਣ ਗਈਆਂ, ਪਿਛਲੇ ਸਾਲ ਉਹ ਤੇਰਾਂ ਹਜ਼ਾਰ ਅਠਵੰਜਾ ਸੀਗੀਆਂ। ਹੋਰ ਦੋ ਢਾਈ ਸੌ ਬਣਾ ਲਓ, ਆਪਣਾ ਬਣਾ ਲਓ, ਇੱਧਰਲਾ ਬਣਾ ਲਓ, ਇੱਧਰਲਾ ਬਣਾ ਲਓ। ਔਰ ਉਹਨੇ ਵੀ ਸਾਡਾ ਕੰਮ ਨੁਕਸਾਨਿਆ ਬਹੁਤ ਜ਼ਿਆਦਾ, ਬਹੁਤ ਵੱਡੇ ਪੱਧਰ ਦੇ ਉੱਤੇ, ਕਿਉਂਕਿ ਬਹੁਤ ਦੋ ਸੌ ਦੇ ਆਬਾਦੀ ਵਾਲੇ 'ਚ ਬਣਾ ਦਿਓ ਜੀ, ਇੰਨੇ 'ਚ ਬਣਾ ਦਿਓ, ਉੱਥੇ ਨਾ ਸੈਕਟਰੀ ਲੱਗਣਾ, ਨਾ ਉੱਥੇ ਕੋਈ ਪ੍ਰਬੰਧ ਹੋਣਾ, ਨਾ ਬਾਕੀ ਹੈ। ਬਹੁਤ ਸਾਰੇ ਸੂਬਿਆਂ 'ਚ ਵੱਡੀਆਂ ਪੰਚਾਇਤਾਂ ਨੇ ਔਰ ਸਾਰੀ ਨੌ ਸੌ ਬੱਤੀ ਪੰਚਾਇਤਾਂ ਨੇ। ਕੇਰਲਾ 'ਚ ਆਬਾਦੀ ਲਗਭਗ ਪੰਜਾਬ ਜਿੰਨੀ ਹੈ ਉਸ ਪੱਧਰ ਦੇ ਉੱਤੇ, ਜਿੱਥੇ ਤੇਰਾਂ ਹਜ਼ਾਰ ਤਿੰਨ ਸੌ ਇਕਤਾਲੀ ਨੇ, ਦੋ ਸੌ ਇਕਤਾਲੀ ਨੇ, ਉੱਥੇ ਫਿਰ ਇੱਕ ਸੈਕਟਰੀਏਟ ਬਣਦਾ ਟੋਟਲ, ਉੱਥੇ ਸੈਕਟਰੀ ਵੀ ਬੈਠਦਾ, ਉੱਥੇ ਪਟਵਾਰੀ ਵੀ, ਉੱਥੇ ਸਾਰੇ ਇੱਕ ਸੈਕਟਰੀਏਟ ਦੇ ਵਿੱਚ ਕੰਮ ਉਸ ਲੈਵਲ ਦੇ ਘੱਟੋ ਘੱਟ ਹੋਣ ਲੱਗ ਜਾਂਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਸੇ ਲਈ ਜਿਹੜੀਆਂ ਉਹ ਚੀਜ਼ਾਂ ਨਹੀਂ ਸਾਡੇ ਕੋਲ ਆ ਰਹੀਆਂ, ਮਤਲਬ ਚੋਣਾਂ ਤਾਂ ਕੁਦਰਤੀ ਹੁਣ ਹੋਣ ਲੱਗ ਗਿਆ, ਕਿਉਂਕਿ ਉਸੇ ਤਿਹੱਤਰਵੀਂ ਸੋਧ ਦੇ ਨਾਲ ਚੋਣ ਹੁਣ ਅੱਗੇ ਪਿੱਛੇ ਨਹੀਂ ਹੋ ਸਕਦੀ ਛੇ ਮਹੀਨੇ ਦੇ ਗੈਪ ਤੋਂ ਇਲਾਵਾ। ਪਿਛਲੇ ਸਮੇਂ ਦੇ ਵਿੱਚ ਆਪਾਂ ਵੀ ਦੇਖਿਆ, ਪਹਿਲਾਂ ਜਿਵੇਂ ਦੱਸਿਆ ਗਿਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀ, ਉਹਨੇ ਵੀ ਇੱਕ ਵਾਰੀ ਸਾਰੀਆਂ ਪੰਚਾਇਤਾਂ ਤੋੜਤੀਆਂ ਸੀ, ਫਿਰ ਹਾਈ ਕੋਰਟ ਨੇ ਕਿਹਾ ਭਾਈ ਸਾਹਿਬ ਇਹ ਨਹੀਂ ਤੁਸੀਂ ਕਰ ਸਕਦੇ। ਐਤਕੀ ਦੀ ਸਰਕਾਰ ਨੂੰ ਵੀ ਵਾਪਸ ਲੈਣਾ ਪਿਆ, ਇਹਨੇ ਵੀ ਤੋੜਤੀਆਂ ਸੀ ਪਹਿਲਾਂ ਹੀ ਜਾ ਕੇ ਕਿ ਚਲੋ ਜੀ ਇਹ ਸਾਰੀਆਂ ਪੰਚਾਇਤਾਂ ਭੰਗ। ਪਰ ਉਹ ਕਾਨੂੰਨ ਨਾਲ ਖੜਾ ਹੈ।
ਕਿ ਉਸ ਤੋਂ ਬਾਅਦ ਚੋਣਾਂ ਜਿਹੜੀਆਂ ਨੇ ਤੁਸੀਂ ਜ਼ਿਆਦਾ ਡਿਲੇ ਨਹੀਂ ਕਰ ਸਕਦੇ ਆਪਣੇ ਢੰਗ ਨਾਲ ਨਹੀਂ। ਜਿਹੜਾ ਹਾਲ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ ਨਾ ਵੀ ਗੌਰਮੈਂਟ ਆਫ ਇੰਡੀਆ ਚ ਆਊਗੀ ਤਾਂ ਉਹ ਪੰਚਾਇਤਾਂ 'ਚ ਵੀ ਪਹਿਲਾਂ ਐਵੇਂ ਹੀ ਸੀ, ਦਸ ਦਸ ਸਾਲ ਬਾਅਦ ਹੋਈਆਂ ਸੀ ਇੱਕ ਵਾਰ ਪੰਚਾਇਤੀ ਚੋਣਾਂ, ਨਹੀਂ ਸੀ ਹੋਈਆਂ ਦਸ ਬਾਰਾਂ ਸਾਲ। ਹੁਣ ਇਹ ਇੱਕ ਫਾਇਦਾ ਉਸ ਦਾ ਘੱਟੋ ਘੱਟ ਹੋਇਆ। ਇਹ ਕੀਤੀਆਂ ਨੇ ਜਿਹੜੀਆਂ ਬੀਬੀਆਂ ਦੀ ਰਿਜ਼ਰਵੇਸ਼ਨ ਪਹਿਲਾਂ ਤੇਤੀ ਪਰਸੈਂਟ ਸੀ, ਅੱਜ ਕੱਲ੍ਹ ਪੰਜਾਹ ਪਰਸੈਂਟ ਆਲਮੋਸਟ ਸਾਰੇ ਸੂਬਿਆਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਤੇ ਪੰਚਾਇਤੀ ਰਾਜ ਨੂੰ ਲੈ ਕੇ। ਤੇ ਜਿਹੜੀ ਰਿਜ਼ਰਵੇਸ਼ਨ ਹੈ ਓ ਬੀ ਸੀ ਦੀ ਵੀ, ਜਿਹੜੀ ਜੇ ਵੀਹ ਪਰਸੈਂਟ ਆਬਾਦੀ ਹੈ ਤਾਂ ਉਹਦਾ ਪੰਚ ਜ਼ਰੂਰ ਉੱਥੇ ਇੱਕ ਖੜਾ ਹੁੰਦਾ, ਰਿਜ਼ਰਵ ਹੁੰਦਾ ਉਸ ਸਾਰੇ ਮਾਮਲੇ ਦੇ ਵਿੱਚ ਵੀ। ਬਾਕੀ ਵੀ ਹਾਂ, ਪਾਲਿਸੀ ਦੇ ਤੌਰ ਤੇ ਇੱਕ ਗੱਲ ਜ਼ਰੂਰ ਹੈ ਸਾਡੇ ਸਾਹਮਣੇ, ਇਹ ਪਾਲਿਸੀ ਦਾ ਨਹੀਂ ਹੈ, ਮੇਰੇ ਖਿਆਲ ਸਾਡੀ ਮਾਨਸਿਕਤਾ ਦਾ ਕੁਐਸਚਨ ਹੈ ਬਹੁਤ ਬੜਾ ਇਹ, ਕਿ ਅਸੀਂ ਅਜੇ ਤੱਕ ਬੀਬੀਆਂ ਵਾਸਤੇ ਸਪੇਸ ਕ੍ਰੀਏਟ ਨਹੀਂ ਕੀਤੀ ਜਿੱਥੇ ਉਹ ਆਪਣੇ ਢੰਗ ਨਾਲ ਆਪਣਾ ਕੰਮ ਕਰਨ। ਕੱਲਾ ਪੰਚਾਇਤਾਂ ਦਾ ਸਵਾਲ ਨਹੀਂ ਹੈ, ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਇਹ ਸਵਾਲ ਹੈ। ਔਰ ਅਸੀਂ ਅਜੇ ਉਹ ਮਾਹੌਲ ਬਣਾਉਣਾ ਉਸ ਪੱਧਰ ਦੇ ਉੱਤੇ ਜਾ ਕੇ ਕਿ ਕਿਸ ਪੱਧਰ ਦੇ ਉੱਤੇ ਬੀਬੀਆਂ, ਕੱਲਾ ਇੱਥੇ ਨਹੀਂ, ਸਾਡੇ ਧਾਰਮਿਕ ਖੇਤਰ ਹੋਣਗੇ, ਗੁਰਦੁਆਰੇ ਨੇ ਪਿੰਡਾਂ ਦੇ, ਕਿੰਨੀਆਂ ਮੈਨੇਜਮੈਂਟ ਕਮੇਟੀਆਂ ਦੀਆਂ ਪ੍ਰਧਾਨ ਬੀਬੀਆਂ ਹੋਣਗੀਆਂ, ਜਿੰਨੇ ਯੂਥ ਕਲੱਬ ਬਣੇ ਹੋਏ ਨੇ ਸਾਡੇ, ਕਿਤੇ ਬੀਬੀਆਂ ਦਾ ਕੁੜੀਆਂ ਦਾ ਯੂਥ ਕਲੱਬ ਹੈ ਕਿਸੇ ਵੀ ਪਿੰਡ ਦੇ ਵਿੱਚ? ਤੇ ਉਹ ਸਾਰਾ ਮੇਲ ਇੱਕ ਪੈਟਰੀਆਰਕੀ ਜਿਹੜੀ ਨੂੰ ਕਹਿੰਦੇ ਆ ਕਿ ਮੇਲ ਡੋਮੀਨੇਟਿੰਗ ਇੱਕ ਗੱਲ ਹੈ ਉਸ ਪੱਧਰ ਦੇ ਉੱਤੇ। ਹਾਲਾਂਕਿ ਜ਼ਮਾਨਾ ਇਦੋਂ ਉਲਟ ਸਾਨੂੰ ਰਾਹ ਦਿਖਾ ਰਿਹਾ। ਜਿੰਨੀਆਂ ਸਾਡੀਆਂ ਬੱਚੀਆਂ ਨੇ ਹਰ ਐਗਜ਼ਾਮ 'ਚੋਂ ਟੌਪਰ ਨੇ, ਤੇ ਅੱਜ ਕੱਲ੍ਹ ਅਖਬਾਰਾਂ ਦੇ ਇਸ਼ਤਿਹਾਰ ਮੈਟਰੋਮੋਨੀਅਲ ਬਦਲ ਗਏ ਨੇ। ਉਹ ਕੀ ਕਹਿੰਦੇ ਨੇ, ਅੱਠ ਬੈਂਡ ਵਾਲੀ ਕੁੜੀ ਚਾਹੀਦੀ ਆ, ਖਰਚਾ ਮੁੰਡੇ ਵਾਲੇ ਕਰ ਦੇਣਗੇ। ਇਹਦਾ ਮਤਲਬ ਮੁੰਡੇ ਤੋਂ ਨਹੀਂ ਲਏ ਜਾ ਰਹੇ ਨਾ ਉਹ ਅੱਠ ਬੈਂਡ। ਤਾਂ ਜਿਹੜੀਆਂ ਕੁੜੀਆਂ ਫਿਰ ਆਪੋ ਆਪਣੇ ਮਾਮਲਿਆਂ ਦੇ ਵਿੱਚ ਦਮ ਦਿਖਾ ਰਹੇ ਸਪੋਰਟਸ ਦੇ ਵੱਲੋਂ, ਖੇਡਾਂ ਦੇ ਵਿੱਚ, ਓਲੰਪੀਅਨ 'ਚ, ਏਸ਼ੀਅਨ ਗੇਮ ਦੇ ਵਿੱਚ ਜਾਂ ਵੱਖ-ਵੱਖ ਮਾਮਲਿਆਂ ਦੇ ਵਿੱਚ ਜੋ ਵੀ ਸਾਡੇ ਕੋਲ ਹੋ ਰਿਹਾ, ਤਾਂ ਜਿਹੜੇ ਜ਼ਮਾਨੇ ਦੀ ਰਫ਼ਤਾਰ ਹੁੰਦੀ ਹੈ, ਜਦ ਉਹਨੂੰ ਘੁੱਟ ਕੇ ਫੜ ਕੇ ਪਿੱਛੇ ਰੱਖਿਆ ਜਾਏਗਾ ਤਾਂ ਉਹ ਬਹੁਤ ਮੁਸ਼ਕਲ ਕੰਮ ਹੋ ਜਾਂਦਾ ਤੇ ਉਹ ਨਹੀਂ ਅੱਗੇ ਚੱਲ ਪਾਉਂਦਾ ਉਹ ਸਾਰੇ ਮਾਮਲੇ ਦੇ ਨਾਲ। ਇਸ ਕਰਕੇ ਉਹ ਵੀ ਜਿਹੜੀ ਰਿਜ਼ਰਵੇਸ਼ਨ ਤਾਂ ਹੈਗੀ, ਪਰ ਰਿਜ਼ਰਵੇਸ਼ਨ ਦਾ ਫਿਰ ਆਪਣੇ ਆਪ 'ਚ ਕੋਈ ਮਕਸਦ ਨਹੀਂ ਬਚਦਾ ਜੇ ਉਹਦੇ ਤੇ ਕੰਮ ਨਹੀਂ ਹੁੰਦਾ, ਅੱਗੇ ਯੋਗਤਾ ਉਸ ਲੈਵਲ ਤੇ ਡਿਵੈਲਪ ਨਹੀਂ ਹੁੰਦੀ। ਸ਼ਾਇਦ ਇਸੇ ਮਾਨਸਿਕਤਾ ਦੇ ਤਹਿਤ ਉਹ ਅੱਜ ਕੱਲ੍ਹ ਸਰਕਾਰ ਨੇ ਕਹਿਤਾ ਪਾਰਲੀਮੈਂਟ 'ਚ ਤਾਂ ਫਿਰ ਕੋਈ ਨਾਲ ਨਹੀਂ ਜਾ ਸਕਦਾ ਨਾ, ਉੱਥੇ ਤਾਂ ਆਪੇ ਜਾਣਾ ਪਊਗਾ ਬੀਬੀ ਨੂੰ। ਉਹ ਕਹਿੰਦੇ ਹੁਣ ਉਨੱਤੀ 'ਚ ਦੇਖਾਂਗੇ ਇਹਨੂੰ, ਹਜੇ ਰਹਿਣ ਦਿਓ ਹੁਣ ਇੱਧਰ ਉੱਧਰ ਮਾਮਲਾ। ਇਹ ਮਾਨਸਿਕਤਾ ਦਾ ਸਵਾਲ ਹੈ, ਇਹ ਸਾਡੇ ਤੇ ਆਪਣੇ ਤੇ ਵੀ।